ਮਹਿੰਦਰ ਜੀ, ਅੱਜ ਤੁਹਾਡੇ ਵੱਲੋਂ ਸੜਕ ਰੋਕੀ ਗਈ ਹੈ, ਪੁਲਿਸ ਵੀ ਤੁਹਾਡਾ ਘਿਰਾਅ ਕਰ ਰਹੀ ਹੈ, ਕੀ ਕਹਿਣਾ ਚਾਹੋਗੇ?
ਪਹਿਲੀ ਗੱਲ ਤਾਂ ਅਸੀਂ ਸੜਕ ਰੋਕੀ ਹੈ, ਸੰਯੁਕਤ ਮੋਰਚੇ ਵੱਲੋਂ ਫੈਸਲਾ ਕੀਤਾ ਵੀ ਜਿਹੜੇ ਦਿੱਲੀ ਦੇ ਵਿੱਚ ਆਉਣਗੇ ਉਹਨਾਂ ਨੂੰ ਸਵਾਲ ਜਵਾਬ ਕਰਦੇ ਹਾਂ। ਦਸ ਸਾਡੇ ਕੋਲ ਸਵਾਲ ਹੈ, ਉਹਨਾਂ ਦਾ ਇਹ ਸਵਾਲ ਦਾ ਜਵਾਬ ਦੇਣ ਤੋਂ ਭੱਜਦੇ ਹੈ। ਇਸ ਕਰਕੇ ਅੱਜ ਮਾਨਸਾ ਦੇ ਵਿੱਚ ਥਾਂ ਥਾਂ ਤੇ ਸੰਯੁਕਤ ਮੋਰਚੇ ਨੇ ਬੁਢਲਾਡੇ ਦੇ ਵਿੱਚ, ਮਾਨਸਾ ਦੇ ਵਿੱਚ ਇੱਥੇ ਨਾਕੇ ਲੱਗੇ ਹੋਏ ਨੇ। ਅਸੀਂ ਪੁੱਛਦੇ ਹਾਂ ਵੀ ਆਹ ਦਸ ਜਿਹੜੇ ਦਸ ਸਵਾਲ ਹੈ ਉਹਨਾਂ ਦਾ ਜਵਾਬ ਦੇ ਦਿਓ, ਪਰ ਇਹ ਵੋਟਾਂ ਮੰਗਣ ਤੋਂ ਇਹ ਜਵਾਬ ਸਵਾਲ ਨਹੀਂ ਦਿੰਦੇ। ਸਾਡਾ ਮੇਨ ਮੁੱਦਾ ਇਹ ਹੈ ਵੀ ਜਦੋਂ ਸਾਨੂੰ ਦਿੱਲੀ ਦੇ ਵਿੱਚ ਇਹ ਨਹੀਂ ਵੜਨ ਦਿੰਦੇ, ਇਹ ਕਹਿੰਦੇ ਆ ਵੀ ਦਿੱਲੀ ਦੇ ਵਿੱਚ ਦਫਾ ਚੁਤਾਲੀ ਹੈ, ਕਿਸਾਨ ਨਹੀਂ ਜਾ ਸਕਦੇ। ਫਿਰ ਅਸੀਂ ਵੀ ਕਹਿੰਦੇ ਆ ਵੀ ਵੋਟਾਂ ਮੰਗਣ ਸਾਡੇ ਪੰਜਾਬ ਦੇ ਵਿੱਚ ਤੁਹਾਨੂੰ ਦਫਾ ਚੁਤਾਲੀ ਲਾਈ ਹੋਈ ਹੈ, ਕਿਸਾਨਾਂ ਨੇ ਵੋਟਾਂ ਨਹੀਂ ਮੰਗਣ ਦਿੰਦੇ। ਇਸ ਕਰਕੇ ਇਹਨਾਂ ਦਾ ਘਿਰਾਓ ਕੀਤਾ ਹੋਇਆ ਬਾਕਾਇਦਾ। ਜਿੰਨਾ ਚਿਰ ਸਾਡੇ ਸਵਾਲਾਂ ਦਾ ਜਵਾਬ ਨਹੀਂ ਦਿੰਦੇ, ਓਨਾ ਚਿਰ ਅਸੀਂ ਇਹਨਾਂ ਦਾ ਵਿਰੋਧ ਕਰਦੇ ਰਹਾਂਗੇ। ਵੱਡੀ ਗਿਣਤੀ 'ਚ ਪੁਲਿਸ ਨਾਲ ਸਾਡੀ ਬੜੀ ਝਪੱਟ ਹੋਈ ਆ ਕਿ ਪੁਲਿਸ ਨੇ ਆਪਦਾ ਜ਼ੋਰ ਦਿਖਾਇਆ ਵੀ ਜਾਣ ਨਹੀਂ ਦਿੰਦੇ, ਪਰ ਜਿਹੜੇ ਲੋਕ ਹੁੰਦੇ ਆ ਮਿਹਨਤ ਕਰਨ ਵਾਲੇ, ਉਹਨਾਂ ਦੀ ਗੱਲ ਜਾਇਜ਼ ਹੈ, ਉਹਨਾਂ ਦਾ ਗੁੱਸਾ ਜਾਇਜ਼ ਹੈ। ਤਾਂ ਕਰਕੇ ਅਸੀਂ ਨਾਕਾ ਤੋੜ ਕੇ ਅੱਜ ਇਹਨਾਂ ਦੇ ਜਿਹੜਾ ਮਦਨ ਲਾਲ ਆ ਉਹਨਾਂ ਦੇ ਬਾਰਗੇ ਆਏ ਹੋਏ ਆ, ਕਿਉਂਕਿ ਇੱਥੇ ਦਫ਼ਤਰ ਹੈ ਇੱਕ ਬਾਹਰ ਮੰਡੀ ਦੇ ਵਿੱਚ ਦਫ਼ਤਰ, ਉੱਥੇ ਵੀ ਸਾਡੀ ਫੋਰਸ ਬੈਠੀ ਹੈ, ਬੁਢਲਾਡੇ ਵੀ ਬੈਠੀ ਹੈ। ਇਸ ਕਰਕੇ ਸੌਖਾ ਇਹਨਾਂ ਨੂੰ ਵੋਟਾਂ ਨਹੀਂ ਨੁਕਸਣ ਦੇਵਾਂਗੇ ਜਿੰਨਾ ਚਿਰ ਕਿਸਾਨੀਆਂ ਨਾਲ ਰਹਿੰਦੀਆਂ ਮੰਗਾਂ ਨੇਗੀਆਂ ਉਹ ਲਾਗੂ ਨਹੀਂ ਕਰਦੇ। ਜਿਹੜਾ ਕਿਸਾਨਾਂ ਦੇ ਸਿਰ ਕਰਜ਼ਾ ਚੜ੍ਹਿਆ ਇਹਨਾਂ ਦੇ ਗਲਤ ਨੀਤੀਆਂ ਦੇ ਕਾਰਨ ਉਹ ਰੱਦ ਨਹੀਂ ਕਰਦੇ, ਓਨਾ ਚਿਰ ਇਹ ਬੀਜੇਪੀ ਦਾ ਖਾਸ ਕਰਕੇ ਵਿਰੋਧ ਆ ਜਿਹੜਾ ਜਾਰੀ ਰਹੂਗਾ। ਤੇ ਜਿਹੜੀਆਂ ਮੌਕੇ ਦੀਆਂ ਰਾਜ ਕਰਦੀਆਂ ਪੰਜਾਬ ਸਰਕਾਰ ਨੇ, ਇਹ ਵੀ ਪੰਜਾਬ ਸਰਕਾਰ ਵੀ ਕੰਨ ਖੋਲ੍ਹ ਲੇ, ਕਿਉਂਕਿ ਜਿਹੜੇ ਇਹਨਾਂ ਨੇ ਵੋਟਾਂ ਤੋਂ ਵਾਅਦੇ ਪਹਿਲਾਂ ਕੀਤੇ ਆ ਉਹ ਲਾਗੂ ਕਰ ਲੈਣ, ਵੀ ਇਹਨਾਂ ਵਾਲਾ ਜਿਹੜਾ ਹਾਲ ਹੈ ਉਹ ਮੌਕੇ ਦੀ ਰਾਜ ਕਰਦੀਆਂ ਪਾਰਟੀਆਂ ਨਾਲ ਵੀ ਹੋਊਗਾ।
ਕੀ ਨਾਮ ਹੈ ਜੀ ਤੁਹਾਡਾ?
ਹਰਦੇਵ ਸਿੰਘ ਰਾਠੀ, ਬੀਕੇ ਜੋ ਕੰਦਾ ਬਲਾਕ ਪ੍ਰਧਾਨ ਮਾਨਸਾ।
ਹਰਦੇਵ ਸਿੰਘ ਜੀ, ਅੱਜ ਤੁਹਾਡੇ ਵੱਲੋਂ ਬੀਜੇਪੀ ਜਿਹੜੇ ਕੈਂਡੀਡੇਟ ਉਹਨਾਂ ਦਾ ਘਿਰਾਓ ਕੀਤਾ ਜਾ ਰਿਹਾ, ਕੀ ਮਾਮਲਾ ਪੂਰਾ?
ਇਹ ਬੀਜੇਪੀ ਦੀ ਜਿਹੜੀ ਸਰਕਾਰ ਆ, ਸਾਨੂੰ ਇਹਨਾਂ ਨੇ ਪਹਿਲਾਂ ਦਿੱਲੀ ਜਾਣ ਤੋਂ ਰੋਕਿਆ, ਹੁਣ ਦੁਬਾਰਾ ਇੱਕ ਸਾਡੀ ਜਥੇਬੰਦੀ ਉੱਥੇ ਗਏ ਸੀ, ਇੱਕ ਸਾਡਾ ਸੁਖਕਰਨ ਸਿੰਘ ਉੱਥੇ ਸ਼ਹੀਦ ਹੋ ਗਿਆ, ਪਰ ਲੱਤਾਂ ਬਾਹਾਂ ਤੋੜੀਆਂ ਇਹਨਾਂ ਨੇ, ਦਿੱਲੀ ਜਾਣ ਤੋਂ ਸਾਨੂੰ ਰੋਕਿਆ ਬੀਜੇਪੀ ਦੀ ਸਰਕਾਰ ਨੇ। ਅਸੀਂ ਬੀਜੇਪੀ ਦੀ ਸਰਕਾਰ ਦਾ ਵਿਰੋਧ ਕਰਦੇ ਹਾਂ। ਅੱਜ ਇੱਥੇ ਇਹਨਾਂ ਨੇ ਵੀ ਦਫ਼ਤਰ ਇੱਕ ਮਦਨ ਲਾਲ ਦਾ ਉੱਥੇ ਆਉਣਾ ਸੀਗਾ, ਇੱਕ ਉੱਧਰ ਹੋਰ ਸ਼ਹਿਰ ਦੇ ਵਿੱਚ ਦਫ਼ਤਰ ਉੱਥੇ ਆਉਣਾ ਸੀਗਾ। ਬੁਢਲਾਡੇ ਸਾਡੇ ਥਾਂ ਥਾਂ ਤੇ ਇਹਨਾਂ ਵਾਸਤੇ ਰੋਕਣ ਵਾਸਤੇ ਨਾਕੇ ਲੱਗੇ ਹੋਏ ਨੇ। ਇਹ ਵੋਟਾਂ ਮੰਗਣ ਆਉਂਦੇ ਨੇ, ਪਰ ਸਾਨੂੰ ਦਿੱਲੀ ਜਾਣ ਨਹੀਂ ਤੇ ਦਿੱਲੀ ਸਾਡੇ ਵਾਸਤੇ ਵੀ ਸਾਡੀ ਰਾਜਧਾਨੀ ਅਸੀਂ ਰੱਖਦੇ ਹਾਂ, ਪਰ ਇਹ ਸਾਡੇ ਪੰਜਾਬ 'ਚ ਵੋਟਾਂ ਮੰਗਣ ਕਿਉਂ ਆਉਂਦੇ ਜੋ ਸਾਨੂੰ ਦਿੱਲੀ ਦਾ ਰਾਹ ਰੋਕਿਆ ਜਾਂਦਾ? ਇਸ ਕਰਕੇ ਅਸੀਂ ਉਹਨਾਂ ਦਾ ਵਿਰੋਧ ਕਰਦੇ ਹਾਂ, ਵੋਟਾਂ ਨਹੀਂ ਮੰਗਣ ਦਿੰਦੇ ਜਿੰਨਾ ਚਿਰ ਸਾਡਾ ਦਿੱਲੀ ਦਾ ਰਸਤਾ ਨਹੀਂ ਖੋਲ੍ਹਦੇ।
ਕਰ ਲਓ।
ਆ ਲੈ, ਉਹਦੀ ਬਣਾਈ ਲਾਈਵ ਕਰ ਰੱਖਿਆ ਹੈਂ। ਹੂੰ। ਆ ਲੈ, ਉਧਰੋਂ ਬੈਠਿਆਂ ਦੀ ਆ ਲੈ।
ਸੰਯੁਕਤ ਮੋਰਚਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਆਹ ਹਕੂਮਤ ਦਿੱਲੀ ਦੀ ਹਜੇ ਬਾਜ ਨਾ ਆਈ, ਆਹ ਲੋਕਾਂ ਤੇ ਸ਼ਰੇਆਮ ਹੈ ਕਾਰ ਦੀ ਸਖਤਾਈ। ਉਹ ਚੁੱਕੀ ਝੰਡੇ ਜਾਂਦੇ ਘਰ ਬਾਤ ਆ ਗਈ, ਬਾਤ ਆ ਗਈ। ਆਹ ਬੱਚਾ ਬੱਚਾ ਹੋ ਜੂਗਾ ਪੰਜਾਬ ਦਾ ਬਾਗੀ, ਆਹ ਬੱਚਾ ਬੱਚਾ ਹੋ ਜੂਗਾ ਪੰਜਾਬ ਦਾ ਬਾਗੀ। ਹੋਰ ਲਾਠੀ ਚਾਰ ਜਨਤਾ ਹੁੰਦੇ ਬਾਕੇ, ਹੁੰਦੇ ਬਾਕੇ। ਹੋਰ ਲਾਠੀ ਚਾਰ ਨਿਤ ਹੁੰਦੇ ਬਾਕੇ। ਹੋ ਗਾਰਦਾਂ ਬੈਠੀਆਂ ਮੱਲ ਕੇ ਸੜਕਾਂ ਤੇ ਨਾਕੇ, ਹੋ ਗਾਰਦਾਂ ਬੈਠੀਆਂ ਮੱਲ ਕੇ।